ਕਿਸਮਤ ਦੀ ਖੇਡ ਤਾਂ ਮਾਂ-ਪਿਓ ਦੇ ਜਾਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਕਿਉਂਕਿ ਜਦੋਂ ਤੱਕ ਮਾਂ-ਪਿਓ ਜਿਉਂਦੇ ਹਨ, ਉਹ ਅਰਦਾਸਾਂ ਨਾਲ ਹੀ ਕਿਸਮਤ ਬਦਲ ਦਿੰਦੇ ਹਨ। ਜ਼ਿੰਦਗੀ ਉਦੋਂ ਤੱਕ ਜੰਨਤ ਹੁੰਦੀ ਹੈ ਜਦੋਂ ਤੱਕ ਮਾਂ-ਬਾਪ ਦਾ ਸਾਇਆ ਸਾਡੇ ਸਿਰ 'ਤੇ ਹੁੰਦਾ ਹੈ। ਕਦੇ ਮਾਤਾ-ਪਿਤਾ ਦੀ ਯਾਦ ਆਵੇ ਤਾਂ ਭੈਣ-ਭਰਾ ਮਿਲ ਕੇ ਬੈਠਿਆ ਕਰੋ। ਕਿਸੇ ਦੇ ਚਿਹਰੇ ਤੋਂ ਹੱਸਦੀ ਮਾਂ ਨਜ਼ਰ ਆਵੇਗੀ, ਕਿਸੇ ਦੀ ਗੱਲਬਾਤ ਵਿੱਚੋਂ ਪਿਤਾ ਦਾ ਸੁਭਾਅ ਨਜ਼ਰ ਆਵੇਗਾ। ਬਹੁਤ ਹਿੰਮਤ ਵਾਲੇ ਹੁੰਦੇ ਨੇ ਉਹ ਲੋਕ ਜੋ ਖੁਦ ਮੁਸੀਬਤਾਂ ਨਾਲ ਲੜਦੇ ਹੋਏ ਵੀ ਹੋਰਾਂ ਦੀ ਮਦਦ ਕਰਨ ਦਾ ਜਜ਼ਬਾ ਰੱਖਦੇ ਨੇ। ਦੁਨੀਆ ਦੀ ਸਭ ਤੋਂ ਸਸਤੀ ਚੀਜ਼ ਹੈ ਸਲਾਹ। ਇੱਕ ਤੋਂ ਮੰਗੋ ਤਾਂ ਹਜ਼ਾਰ ਦਿੰਦੇ ਨੇ। ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਹੈ ਮਦਦ। ਹਜ਼ਾਰਾਂ ਤੋਂ ਮੰਗੋ ਤਾਂ ਇੱਕ ਕਰਦਾ ਹੈ। ਕਿਸੇ ਤੋਂ ਬਾਹਲੀਆਂ ਉਮੀਦਾਂ ਰੱਖ ਕੇ ਆਪਣਾ ਮਨ ਨਾ ਦੁਖੀ ਕਰਿਆ ਕਰ। ਜਿਹਦੇ ਨਾਲ ਜਿੰਨਾ ਚਿਰ ਵੀ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ। ਸਾਰੀ ਜ਼ਿੰਦਗੀ ਤਾਂ ਬੰਦੇ ਦਾ ਆਪਣਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਰੱਬ ਦੀ ਰਜ਼ਾ ਹੋਵੇਗੀ ਤਾਂ ਹਰ ਚੀਜ਼ ਮਿਲੇਗੀ। ਯਾਦ ਰੱਖਿਓ, ਜੋ ਦੇਰ ਨਾਲ ਮਿਲਦਾ ਹੈ ਉਹ ਦੂਰ ਤੱਕ ਚੱਲਦਾ ਹੈ। ਕਿਸੇ ਤੇ ਆਪਣਾ ਗੁੱਸਾ ਕੱਢਣਾ ਜਾਂ ਬਿਨਾਂ ਵਜ੍ਹਾ ਬੋਲਣ ਵਿੱਚ ਤੁਹਾਡੀ ਸਿਆਣਪ ਨਹੀਂ, ਸਗੋਂ ਤੁਸੀਂ ਉਸ ਇਨਸਾਨ ਦੇ ਸਬਰ ਦਾ ਇਮਤਿਹਾਨ ਲੈ ਰਹੇ ਹੋ ਤੇ ਉਸ ਦੀ ਬਦਦੁਆ ਲੈ ਰਹੇ ਹੋ। ਬੋਲਣ ਦੇ ਵੀ ਵੱਖੋ ਵੱਖ ਤਰੀਕੇ ਨੇ, ਕਿਸੇ ਦੀ ਜ਼ੁਬਾਨ ਬੋਲਦੀ, ਕਿਸੇ ਦੀ ਨੀਅਤ ਤੇ ਕਿਸੇ ਦਾ ਵਕਤ ਬੋਲਦਾ ਹੈ। ਜਿਵੇਂ ਨਿੰਬੂ ਦੀਆਂ ਕੁਝ ਬੂੰਦਾਂ ਹਜ਼ਾਰਾਂ ਲੀਟਰ ਦੁੱਧ ਖਰਾਬ ਕਰ ਸਕਦੀਆਂ ਹਨ, ਉਸੇ ਤਰ੍ਹਾਂ ਹੰਕਾਰ ਚੰਗੇ ਤੋਂ ਚੰਗੇ ਰਿਸ਼ਤੇ ਖਤਮ ਕਰ ਦਿੰਦਾ ਹੈ। ਯਾਦ ਰੱਖਣਾ, ਕੁਦਰਤ ਜਦੋਂ ਨਿਆਂ ਕਰਦੀ ਹੈ ਤਾਂ ਛੋਟਾ ਵੱਡਾ ਨਹੀਂ ਦੇਖਦੀ। ਤੁਸੀਂ ਜੋ ਵੀ ਕਿਸੇ ਦੀ ਝੋਲੀ ਪਾਓਗੇ, ਉਹ ਇੱਕ ਦਿਨ ਵਾਪਸ ਤੁਹਾਡੇ ਕਦਮਾਂ ਵਿੱਚ ਹੀ ਡਿੱਗਣਾ ਹੈ ਤੇ ਨਾ ਚਾਹੁੰਦੇ ਹੋਏ ਵੀ ਚੁੱਕਣਾ ਪੈਣਾ ਹੈ, ਕਿਉਂਕਿ ਸ਼ੈਤਾਨੀਆਂ ਤੇ ਚਤੁਰਾਈਆਂ ਲੋਕਾਂ ਤੋਂ ਤਾਂ ਲੁਕਾਈਆਂ ਜਾ ਸਕਦੀਆਂ, ਪਰ ਰੱਬ ਤੋਂ ਨਹੀਂ। ਆਉਣ ਵਾਲਾ ਸਮਾਂ ਅਜਿਹਾ ਹੋਣਾ ਏ ਜਿਸ ਵਿੱਚ ਦੁਨੀਆ ਦੌਲਤ ਨੂੰ ਨਹੀਂ, ਸਰੀਰ ਦੀ ਤੰਦਰੁਸਤੀ ਨੂੰ ਤਰਸੇਗੀ। ਪੈਸਾ ਕਹਿੰਦਾ ਹੈ ਮੈਨੂੰ ਕਮਾਓ, ਸਭ ਕੁਝ ਭੁੱਲ ਜਾਓ। ਸਮਾਂ ਕਹਿੰਦਾ ਹੈ ਮੇਰੇ ਪਿੱਛੇ ਚੱਲੋ, ਸਭ ਕੁਝ ਭੁੱਲ ਜਾਓ। ਭਵਿੱਖ ਕਹਿੰਦਾ ਹੈ ਮੇਰੇ ਲਈ ਸੰਘਰਸ਼ ਕਰੋ, ਸਭ ਕੁਝ ਭੁੱਲ ਜਾਓ। ਰੱਬ ਆਖਦਾ ਹੈ ਮੈਨੂੰ ਯਾਦ ਕਰ, ਮੈਂ ਤੈਨੂੰ ਸਭ ਕੁਝ ਦੇ ਦਿਆਂਗਾ। ਸਿਆਣੇ ਕਹਿੰਦੇ ਹੁੰਦੇ ਸੀ ਕਿ ਪੁੱਤ, ਅਕਾਲ ਪੁਰਖ ਵਿੱਚ ਵਿਸ਼ਵਾਸ ਕਰਨਾ ਜ਼ਰੂਰੀ ਹੈ, ਕਿਉਂਕਿ ਜਦੋਂ ਉਹ ਤੇਰੇ ਸੁੱਤੇ ਪਏ ਦੇ ਸਾਹ ਚਲਾ ਸਕਦਾ ਹੈ, ਫਿਰ ਉਹ ਤੇਰਾ ਕਾਰੋਬਾਰ ਕਿਵੇਂ ਨਹੀਂ ਚਲਾਊਗਾ। ਬਸ ਉਸ ਅਕਾਲ ਪੁਰਖ ਤੇ ਆਸ ਵਿਸ਼ਵਾਸ ਰੱਖ ਕੇ ਤੁਰੋ, ਉਹ ਤੇਰੇ ਸਾਰੇ ਕਾਰਜ ਆਪ ਹੀ ਸਵਾਰੇਗਾ। ਆਪਣੀ ਚੰਗੀ ਸੋਚ ਨੂੰ ਕਦੇ ਨਾ ਛੱਡੋ। ਬਹੁਤ ਲੋਕ ਤੁਹਾਡੇ ਬਾਰੇ ਗਲਤ ਸੋਚ ਰੱਖਣਗੇ, ਤੁਹਾਡੇ ਨਾਲ ਗਲਤ ਕਰਨਗੇ ਵੀ, ਪਰ ਤੁਸੀਂ ਕਦੇ ਵੀ ਆਪਣਾ ਚੰਗਾਪਨ ਨਾ ਛੱਡਿਓ, ਕਿਉਂਕਿ ਹੋਰ ਕੋਈ ਵੇਖੇ ਨਾ ਵੇਖੇ, ਪਰ ਰੱਬ ਸਭ ਕੁਝ ਵੇਖਦਾ ਹੈ। ਜ਼ਿੰਦਗੀ ਵਿੱਚ ਕਦੇ ਵੀ ਉਦਾਸ ਨਾ ਹੋਵੋ, ਹਮੇਸ਼ਾ ਖੁਸ਼ ਰਹੋ, ਕਿਉਂਕਿ ਪਰਮਾਤਮਾ ਸਾਡੇ ਲਈ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਮਾੜਾ ਹੈ ਤਾਂ ਯਾਦ ਰੱਖੋ, ਉਸ ਮਾੜੇ ਤੋਂ ਬਾਅਦ ਬਹੁਤ ਵੱਡਾ ਚੰਗਾ ਹੁੰਦਾ ਹੈ।